ਤੇ ਹੁਣ ਗੱਲ ਪੰਜਾਬ ਦੇ ਮੌਜੂਦਾ ਹਾਲਾਤ ਦੀ ਕਰਦੇ ਹਾਂ। ਹਾਲਾਤ ਸਭ ਦੇ ਸਾਹਮਣੇ ਨੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੱਡਾ ਨੁਕਸਾਨ ਹੋ ਰਿਹਾ ਹੈ। ਪਿੰਡ ਦੇ ਪਿੰਡ ਡੁੱਬ ਰਹੇ ਨੇ, ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਅਪਡੇਟ ਦਿੰਦੇ ਹਾਂ ਤੁਹਾਨੂੰ ਅਸੀਂ ਕਿ ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ। 1000 ਪਿੰਡ ਇਸ ਵੇਲੇ ਪ੍ਰਭਾਵਿਤ ਨੇ। ਬਾਰਿਸ਼ ਦੇ ਕਾਰਨ ਸਤਲੁਜ, ਬਿਆਸ ਤੇ ਰਾਵੀ ਦਰਿਆ ਉਫਾਨ ਤੇ ਨੇ। ਪਠਾਨਕੋਟ, ਗੁਰਦਾਸਪੁਰ, ਕਪੂਰਥਲਾ, ਤਰਨਤਾਰਨ, ਹੁਸ਼ਿਆਰਪੁਰ ਪਾਣੀ ਦੀ ਮਾਰ ਹੇਠ ਨੇ। ਫਿਰੋਜ਼ਪੁਰ, ਫਾਜ਼ਿਲਕਾ, ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਸਭ ਤੋਂ ਵੱਧ ਪ੍ਰਭਾਵਿਤ ਨੇ। ਪੰਜਾਬ ਸਣੇ ਹੜ੍ਹ ਪ੍ਰਭਾਵਿਤ ਸੂਬਿਆਂ ਦੇ ਵਿੱਚ ਨੁਕਸਾਨ ਦੇ ਮੁਲਾਂਕਣ ਦੇ ਲਈ ਕੇਂਦਰੀ ਟੀਮਾਂ ਗਠਿਤ ਕੀਤੀਆਂ ਗਈਆਂ ਨੇ। ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਮੀਂਹ ਦਾ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਨੇ 48 ਘੰਟਿਆਂ 'ਚ ਭਾਰੀ ਬਾਰਿਸ਼ ਦੀ ਭਵਿੱਖਬਾਣੀ ਕੀਤੀ ਹੈ। ਸੋ ਹਜੇ ਵੀ ਹਾਲਾਤ ਸੰਭਲਦੇ ਹੋਏ, ਸਥਿਤੀ ਸੰਭਲਦੀ ਹੋਈ ਨਜ਼ਰ ਨਹੀਂ ਆ ਰਹੀ, ਕਿਉਂਕਿ ਪੰਜਾਬ ਦੇ ਵਿੱਚ ਹਜੇ ਵੀ ਮੀਂਹ ਦਾ ਰੈੱਡ ਅਲਰਟ ਹੈ। 48 ਘੰਟੇ ਪੰਜਾਬ ਦੇ ਲਈ ਬੇਹੱਦ ਅਹਿਮ ਨੇ, ਮੁਸ਼ਕਲ ਭਰੇ ਨੇ, ਕਿਉਂਕਿ 48 ਘੰਟਿਆਂ ਦੇ ਦੌਰਾਨ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਹੁਸ਼ਿਆਰਪੁਰ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਸੁਲਤਾਨਪੁਰ ਲੋਧੀ ਵਾਲੇ ਇਲਾਕੇ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਮਾਰ ਇਹਨਾਂ ਇਲਾਕਿਆਂ ਦੇ ਵਿੱਚ ਪੈ ਰਹੀ ਹੈ। ਫਿਰੋਜ਼ਪੁਰ, ਫਾਜ਼ਿਲਕਾ, ਅੰਮ੍ਰਿਤਸਰ ਜ਼ਿਲ੍ਹੇ ਦੇ ਤਮਾਮ ਪਿੰਡ ਹੜ੍ਹ ਦੀ ਮਾਰ ਝੱਲ ਰਹੇ ਨੇ। ਫਸਲਾਂ ਦੇ ਫਸਲਾਂ ਤਬਾਹ ਹੋ ਚੁੱਕੀਆਂ ਨੇ, ਡੰਗਰ ਪਸ਼ੂ ਮਰ ਚੁੱਕੇ ਨੇ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਨਦੀ, ਨਾਲੇ, ਦਰਿਆ ਸਭ ਉਫਾਨ ਤੇ ਹੈ। ਪੌਂਗ ਡੈਮ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। ਬਿਆਸ ਦਰਿਆ ਉਛਾਲੇ ਮਾਰ ਰਿਹਾ ਹੈ, ਰਾਵੀ ਦਰਿਆ ਉਫਾਨ ਤੇ ਹੈ, ਸਤਲੁਜ ਦਰਿਆ ਉਫਾਨ ਤੇ ਹੈ, ਘੱਗਰ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ। ਸੋ ਸਥਿਤੀ ਬੇਹੱਦ ਚਿੰਤਾਜਨਕ ਹੈ। ਪਿਛਲੇ 1-1.5 ਮਹੀਨੇ ਤੋਂ ਤਮਾਮ ਤਸਵੀਰਾਂ ਅਸੀਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਲੋਕ ਮਦਦ ਦੇ ਲਈ ਪਹੁੰਚ ਰਹੇ ਨੇ, ਮਦਦ ਪਹੁੰਚਾਈ ਜਾ ਰਹੀ ਹੈ, ਪਰ ਵੱਡੀ ਗੱਲ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ। ਸੁਪਨਿਆਂ ਦਾ ਮਹਿਲ ਖੜਾ ਕੀਤਾ ਗਿਆ, ਘਰ ਬਣਾਏ ਗਏ, ਪਰ ਘਰ ਢਹਿ ਢੇਰੀ ਹੋ ਗਏ। ਘਰਾਂ ਦਾ ਸਾਰਾ ਸਾਰਾ ਸਮਾਨ ਪਾਣੀ ਦੇ ਵਿੱਚ ਰੁੜ ਗਿਆ। ਲੋਕ ਰੋ ਰਹੇ ਨੇ, ਛੋਟੇ ਛੋਟੇ ਬੱਚੇ ਭੁੱਖੇ ਭਾਣੇ ਨੇ। ਇਸ ਵੇਲੇ ਲੋੜਵੰਦ ਚੀਜ਼ਾਂ ਦੀ ਜ਼ਰੂਰਤ ਹੈ। ਤੇ ਰਵਿੰਦਰ ਮਹਿਤਾ ਇਸੇ ਖਬਰ ਤੇ ਜਾਣਕਾਰੀ ਦੇਣਗੇ। ਰਵਿੰਦਰ, 48 ਘੰਟੇ ਪੰਜਾਬ ਦੇ ਲਈ ਬੇਹੱਦ ਮੁਸ਼ਕਲ ਨੇ, ਭਾਰੀ ਮੀਂਹ ਪੈ ਸਕਦਾ ਹੈ, ਰੈੱਡ ਅਲਰਟ ਜਾਰੀ ਹੈ।
ਬਿਲਕੁਲ, ਦੇਖੋ, 9 ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ ਤੇ ਜਿਹਦੇ ਕਰਕੇ ਜਿਹੜੀ ਸਰਦਰਦੀ ਹੈ, ਟੈਨਸ਼ਨ ਹੋਰ ਵੱਧ ਗਈ ਹੈ, ਕਿਉਂਕਿ ਇਹ ਚਿੰਤਾਜਨਕ ਗੱਲ ਹੈਗੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੰਨੀ ਜ਼ਿਆਦਾ ਬਾਰਿਸ਼ ਹੋਈ ਕਿ 10 ਤੋਂ 12 ਜ਼ਿਲ੍ਹੇ ਐਸੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਹੜ੍ਹਾਂ ਦੀ ਮਾਰ ਪੈ ਰਹੀ ਹੈ ਤੇ ਕਰੀਬ-ਕਰੀਬ 900 ਪਿੰਡ ਪ੍ਰਭਾਵਿਤ ਹੋਏ ਨੇ। ਕੱਲ ਮੁੱਖ ਮੰਤਰੀ ਵੱਲੋਂ ਚਿੱਠੀ ਵੀ ਲਿਖੀ ਗਈ ਸੀਗੀ ਕਿ 60,000 ਕਰੋੜ ਰੁਪਏ ਕੇਂਦਰ ਸਰਕਾਰ ਨੂੰ ਜਾਰੀ ਕਰਨ ਦੀ ਗੱਲਬਾਤ ਵੀ ਕਹੀ ਗਈ ਸੀ। ਤਾਂ ਹੁਣ ਜਿਹੜੇ 9 ਐਸੇ ਜ਼ਿਲ੍ਹੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ, ਕੁਝ ਜ਼ਿਲ੍ਹੇ ਯੈਲੋ ਅਲਰਟ ਦੇ ਵਿੱਚ ਵੀ ਹੈਗੇ ਨੇ। ਤਾਂ ਅੱਜ ਤੇ ਕੱਲ ਯਾਨੀ ਕਿ 48 ਘੰਟੇ ਜਿਹੜੇ ਹੈਗੇ ਆ ਬੇਹੱਦ ਚਿੰਤਾਜਨਕ ਨੇ। ਕਿਸਾਨਾਂ ਦੀ ਜਿਹੜੀ ਚਿੰਤਾ ਹੈਗੀ ਪਹਿਲੇ ਹੀ ਵਧੀ ਹੋਈ ਹੈ, ਕਿਉਂਕਿ ਪਿੰਡਾਂ ਦੇ ਵਿੱਚ 7 ਤੋਂ ਲੈ ਕੇ 8 ਫੁੱਟ ਤੱਕ ਪਾਣੀ ਕਈ ਕਈ ਪਿੰਡਾਂ ਦੇ ਵਿੱਚ ਚੜਿਆ ਹੋਇਆ, ਤਾਂ ਉਹਦੇ ਨਾਲ ਜਿਹੜੀਆਂ ਜ਼ਮੀਨਾਂ ਹੈਗੀਆਂ, ਫਸਲਾਂ ਹੈਗੀਆਂ, ਉਹ ਬਿਲਕੁਲ ਤਬਾਹ ਹੋ ਗਈਆਂ।
ਹੂੰ
3 ਲੱਖ ਏਕੜ ਤੱਕ ਫਸਲ ਜਿਹੜੀ ਹੈਗੀ ਆ ਉਹ ਪੰਜਾਬ ਦੇ ਵਿੱਚ ਤਬਾਹ ਹੋ ਚੁੱਕੀ ਹੈ, ਜਿਹੜਾ ਜ਼ਿਕਰ ਮੁੱਖ ਮੰਤਰੀ ਨੇ ਆਪਣੀ ਚਿੱਠੀ ਦੇ ਵਿੱਚ ਵੀ ਲਿਖਿਆ ਹੋਇਆ। ਤਾਂ ਹੁਣ ਇਹੋ ਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਸਰਕਾਰ ਕਿਤੇ ਨਾ ਕਿਤੇ ਪਿੱਛੇ ਵੀ ਦਿਖ ਰਹੀ ਹੈ ਕੰਮਕਾਰ ਦੇ ਤਰੀਕੇ ਦੇ ਵਿੱਚ, ਕਿਉਂਕਿ ਜਿਹੜੀਆਂ ਤਿਆਰੀਆਂ ਪੰਜਾਬ ਸਰਕਾਰ ਵੱਲੋਂ ਕੀਤੀਆਂ ਜਾਣੀਆਂ ਚਾਹੀਦੀਆਂ ਸੀ, ਇਲੈਕਟ੍ਰਿਕ ਬੋਟਸ ਦਾ ਜਿਹੜਾ ਹੈਗਾ ਉਹ ਅਰੇਂਜਮੈਂਟ ਕਰਨਾ ਚਾਹੀਦਾ ਸੀ, ਉਹ ਨਹੀਂ ਹੋ ਪਾਇਆ, ਕਿਉਂਕਿ ਸਭ ਤੋਂ ਜ਼ਿਆਦਾ ਕਾਰਗਰ ਹੜ੍ਹਾਂ ਦੇ ਵਿੱਚ ਇਲੈਕਟ੍ਰਿਕ ਬੋਟਸ ਜਿਹੜੀਆਂ ਹੁੰਦੀਆਂ ਨੇ ਉਹੀ ਕਾਰਗਰ ਸਿੱਧ ਹੁੰਦੀਆਂ ਨੇ।
ਹੂੰ ਹੂੰ
ਹਾਲਾਂਕਿ ਮੁੱਖ ਮੰਤਰੀ ਵੱਲੋਂ ਹੈਲੀਕਾਪਟਰ ਦੇਣ ਦੀ ਗੱਲਬਾਤ ਕਹੀ ਗਈ ਸੀ, ਉਹ ਹੈਲੀਕਾਪਟਰ ਚਿੰਤਾਵਾਂ ਵਧਾਈ ਰਿਹਾ, ਘਟਾ ਨਹੀਂ ਰਿਹਾ, ਕਿਉਂਕਿ ਉੱਪਰੋਂ ਜਦੋਂ ਹੈਲੀਕਾਪਟਰ ਛੱਤਾਂ ਦੇ ਉੱਤੇ ਆਉਂਦਾ ਤੇ ਉਹਦੇ ਨਾਲ ਹਵਾ ਦਾ ਫਲੋ ਇੰਨਾ ਜ਼ਿਆਦਾ ਵੱਧ ਜਾਂਦਾ, ਜਿਹੜੇ ਲੋਕ ਛੱਤਾਂ ਤੇ ਰਹਿ ਰਹੇ ਨੇ ਤਰਪਾਲਾਂ ਪਾ ਕੇ, ਉਹਨਾਂ ਦੀਆਂ ਤਰਪਾਲਾਂ ਤੱਕ ਉੱਡ ਜਾਂਦੀਆਂ ਨੇ।
ਹਾਂ ਹੂੰ
ਇੱਕ ਪੈਕੇਟ ਸਿੱਟ ਕੇ ਜਾਂਦੇ ਆ ਤੇ ਉਸ ਤੋਂ 10 ਗੁਣਾ ਜ਼ਿਆਦਾ ਨੁਕਸਾਨ ਕਰਕੇ ਚਲੇ ਜਾਂਦੇ ਨੇ।
ਹੂੰ
ਤਾਂ ਕਿਸੇ ਤਰੀਕੇ ਦੀ ਤਿਆਰੀ ਪੰਜਾਬ ਸਰਕਾਰ ਦੀ ਨਹੀਂ ਦਿਖ ਰਹੀ। ਪਿਛਲੇ ਦਿਨਾਂ ਦੇ ਵਿੱਚ ਦੇਖੋ ਤੁਸੀਂ, ਇੰਨੀ ਜ਼ਿਆਦਾ ਬਾਰਿਸ਼ ਕਰਕੇ ਮਾਧੋਪੁਰ ਡੈਮ ਦੇ 2 ਫਲੱਡ ਗੇਟ ਵੀ ਟੁੱਟ ਗਏ, ਉਹਦੀ ਵੀ ਚਿੰਤਾ ਹਾਲੇ ਤੱਕ ਵਧੀ ਹੋਈ ਹੈ, ਕਿਉਂਕਿ ਉਹਦੇ 'ਚੋਂ ਵੀ ਲਗਾਤਾਰ ਪਾਣੀ ਜਾ ਰਿਹਾ, ਤਾਂ ਉਹਦੇ ਜ਼ਿੰਮੇਦਾਰ ਕੌਣ ਨੇ ਇਹ ਵੀ ਹਾਲੇ ਤੱਕ ਨਹੀਂ ਸਪਸ਼ਟ ਹੋ ਪਾਇਆ।
ਹੂੰ ਬਿਲਕੁਲ।
ਤੇ ਇਹ ਤਮਾਮ ਚੀਜ਼ਾਂ ਹਾਲੇ ਪੰਜਾਬ ਦੇ ਲਈ ਚਿੰਤਾ ਦਾ ਸਬੱਬ ਬਣੀਆਂ ਹੋਈਆਂ।
ਅਤੇ ਤੇ ਰਵਿੰਦਰ, ਕੇਂਦਰੀ ਟੀਮਾਂ ਦਾ ਗਠਨ ਹੋਇਆ ਹੈ ਕਿ ਜਿੱਥੇ-ਜਿੱਥੇ ਜਿਹੜੇ-ਜਿਹੜੇ ਸੂਬਿਆਂ ਦੇ ਵਿੱਚ ਨੁਕਸਾਨ ਹੋਇਆ ਉਹਨਾਂ ਦਾ ਮੁਲਾਂਕਣ ਕੀਤਾ ਜਾਏਗਾ। ਇਸ ਬਾਰੇ ਕੋਈ ਜਾਣਕਾਰੀ ਹੈ ਕਿ ਇਹ ਟੀਮਾਂ ਕਦੋਂ ਤੱਕ ਪਹੁੰਚਣਗੀਆਂ, ਕਿੰਨੇ ਸਮੇਂ ਤੱਕ ਮੁਲਾਂਕਣ ਕਰਨਗੀਆਂ?
ਬਿਲਕੁਲ, ਦੇਖੋ ਇਹ ਆਟੋਮੈਟਿਕ ਹੀ ਹੈਗਾ ਕਿ ਜਦੋਂ ਇਸ ਤਰੀਕੇ ਦੀ ਕੁਦਰਤੀ ਆਪਦਾ ਆਉਂਦੀ ਹੈ ਤਾਂ ਕੇਂਦਰੀ ਟੀਮਾਂ ਆਉਂਦੀਆਂ ਨੇ, ਤਾਂ ਕੁਝ ਟੀਮਾਂ ਜਿਹੜੀਆਂ ਰਾਹਤ ਕਾਰਜਾਂ ਦੇ ਲਈ ਵੀ ਜੁਟਦੀਆਂ ਨੇ ਤੇ ਕੁਝ ਜਿਹੜਾ ਹੈਗਾ ਪੂਰਾ ਇਹ ਸਿਨੈਰੀਓ ਵੀ ਦੇਖਦੀਆਂ ਨੇ ਕਿ ਆਖਿਰਕਾਰ ਕਿੰਨਾ ਕੁ ਨੁਕਸਾਨ ਹੋਇਆ।
ਹੂੰ
ਇਹ ਜਿਹੜਾ ਮੁਲਾਂਕਣ ਹੁੰਦਾ, ਇਹ ਜਦੋਂ ਪਾਣੀ ਉਤਰੇਗਾ ਉਦੋਂ ਮੁਲਾਂਕਣ ਸਹੀ ਤਰੀਕੇ ਦੇ ਨਾਲ ਹੋ ਪਾਉਂਦਾ ਹੁੰਦਾ, ਕਿਉਂਕਿ ਜਿੰਨਾ ਚਿਰ ਪਾਣੀ ਹੈਗਾ ਓਨਾ ਚਿਰ ਕੋਈ ਪਤਾ ਨਹੀਂ ਚੱਲ ਪਾਏਗਾ ਕਿ ਆਖਿਰਕਾਰ ਕਿੰਨੇ ਪਸ਼ੂ ਮਾਰੇ ਗਏ, ਕਿੰਨੀ ਫਸਲ ਕਿਸ ਤਰੀਕੇ ਨਾਲ ਤਬਾਹ ਹੋਈ, ਕਿੱਥੇ ਕੀ ਸੀਗਾ।
ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਇੱਕ ਅਲੱਗ ਜਿਹੜਾ ਹੈਗਾ ਗਰਦੌਰੀ ਦਾ ਵਿਸ਼ਾ ਕਹਿ ਲਓ ਜਾਂ ਫਿਰ ਜਾਂਚ ਦਾ ਵਿਸ਼ਾ ਹੈਗਾ ਕਿ ਕਿੱਥੇ ਕਿੱਥੇ ਕਿੰਨਾ ਕਿੰਨਾ ਨੁਕਸਾਨ।
ਹੂੰ
ਉਹ ਪਾਣੀ ਜਦੋਂ ਉਤਰੇਗਾ ਉਦੋਂ ਨੁਕਸਾਨ ਜਿਹੜਾ ਹੈਗਾ ਉਹਦਾ ਜਾਇਜ਼ਾ ਲਿਆ ਜਾਏਗਾ। ਲੇਕਿਨ ਇਹ ਜ਼ਰੂਰ ਹੈਗਾ ਕਿ ਇੱਕ ਲਮਸਮ ਜਿਹੜਾ ਹੈਗਾ ਡੇਟਾ ਜ਼ਰੂਰ ਸਾਹਮਣੇ ਆ ਰਿਹਾ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ 3 ਲੱਖ ਏਕੜ ਫਸਲ ਤਬਾਹ ਹੋ ਚੁੱਕੀ ਆ, 900 ਤੋਂ ਲੈ ਕੇ 1000 ਪਿੰਡ ਜਿਹੜਾ ਹੈਗਾ ਹੜ੍ਹਾਂ ਦੀ ਮਾਰ ਦੀ ਚਪੇਟ ਦੇ ਵਿੱਚ ਨੇ।
ਹੂੰ
10 ਤੋਂ ਲੈ ਕੇ 12 ਜ਼ਿਲ੍ਹਿਆਂ ਦੇ ਵਿੱਚ ਇਹਦਾ ਪ੍ਰਭਾਵ ਹੈਗਾ, ਤਾਂ ਉਹਦਾ ਮੁਲਾਂਕਣ ਕੀਤਾ ਜਾਏਗਾ। BSF ਦੇ ਵੀ ਜਿਹੜੇ ਹੈਗੇ ਆ ਬਚਾਓ ਜਹਾਜ਼ ਜਿਹੜੇ ਹੈਗੇ ਨੇ ਉਹ ਲੱਗੇ ਹੋਏ ਨੇ, ਹੈਲੀਕਾਪਟਰ ਲੱਗੇ ਹੋਏ ਨੇ ਜਿਨ੍ਹਾਂ ਦੇ ਨਾਲ ਰੈਸਕਿਊ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਆਰਮੀ ਲੱਗੀ ਹੋਈ ਹੈ, NDRF ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਬਚਾਅ ਕਾਰਜਾਂ ਦੇ ਵਿੱਚ ਤਾਂ ਲੱਗੇ ਹੋਏ ਨੇ। ਲੇਕਿਨ ਇਸ ਦੇ ਵਿਚਕਾਰ ਜਿਹੜਾ ਹੈਗਾ ਹਾਲਾਤ ਇੰਨੇ ਗੰਭੀਰ ਹੋ ਚੁੱਕੇ ਨੇ, ਕਿਉਂਕਿ ਹੁਣ 48 ਘੰਟੇ ਹੋਰ ਬਾਰਿਸ਼ ਆ ਸਕਦੀ ਹੈ। ਉਸ ਬਾਰਿਸ਼ ਕਰਕੇ ਚਿੰਤਾ ਜ਼ਿਆਦਾ ਵੱਧ ਸਕਦੀ ਹੈ, ਕਿਉਂਕਿ ਰੈੱਡ ਅਲਰਟ ਜਿਹੜਾ ਹੋਣਾ ਆਪਣੇ ਆਪ ਦੇ ਵਿੱਚ ਚਿੰਤਾ ਦਾ ਵਿਸ਼ਾ ਹੀ ਹੁੰਦਾ। ਬਹੁਤ ਜ਼ਿਆਦਾ ਬਾਰਿਸ਼ ਜਦੋਂ ਹੁੰਦੀ ਹੈ ਉਦੋਂ ਰੈੱਡ ਅਲਰਟ ਹੁੰਦਾ। ਦੇਖੋ ਤੁਸੀਂ 125 ਸਾਲਾਂ ਦੇ ਇਤਿਹਾਸ ਦੇ ਵਿੱਚ ਜਿਹੜਾ ਇਸ ਸਾਲ ਬਾਰਿਸ਼ ਹੋਈ ਹੈ 118 mm ਹੋਈ ਹੈ, ਤਾਂ ਉਹ ਤੀਸਰੇ ਸਥਾਨ ਦੇ ਉੱਤੇ ਆਉਂਦੀ ਹੈ ਇਹ ਬਾਰਿਸ਼। ਤੇ ਜਿਹੜੀ ਆਪਦਾ ਹੈਗੀ ਆ ਇਹ ਆਈ ਆ ਕਿਉਂਕਿ 2000 ਜਿਹੜਾ 1988 ਦੇ ਵਿੱਚ ਹੜ੍ਹ ਆਏ ਸੀਗੇ ਉਸ ਤੋਂ ਵੀ ਜ਼ਿਆਦਾ ਜਿਹੜੀ ਹੈਗੀ ਆ ਮਾਰ ਇਸ ਵਾਰ ਇਸ ਬਾਰਿਸ਼ ਨੇ ਕੀਤੀ ਹੈ, ਯਾਨੀ ਕਿ ਉਸ ਹੜ੍ਹਾਂ ਤੋਂ ਵੀ ਜ਼ਿਆਦਾ ਮਾਰ ਇਸ ਹੜ੍ਹਾਂ ਨੇ ਕੀਤੀ ਹੈ। ਤਾਂ ਹੁਣ ਤੱਕ ਦੇ ਸਭ ਤੋਂ ਜ਼ਿਆਦਾ ਜੇ ਅਗਰ ਨੁਕਸਾਨਦਾਈ ਹੜ੍ਹ ਰਹੇ ਨੇ ਤਾਂ ਉਹ ਇਸ ਸਾਲ ਦੇ ਰਹੇ ਨੇ। ਤਾਂ ਹਾਲ ਫਿਲਹਾਲ ਤਾਂ ਇਹ ਇੱਕ ਸਿਨੈਰੀਓ ਹੈਗਾ, ਹੁਣ ਦੇਖਣਾ ਹੋਏਗਾ ਕਿ ਇਹ ਕੁਦਰਤ ਦੀ ਮਾਰ ਹੋਰ ਕਿੰਨੀ ਕੁ ਜਿਹੜੀ ਹੈਗੀ ਕਿਸਾਨਾਂ ਨੂੰ ਜਾਂ ਆਮ ਲੋਕਾਂ ਨੂੰ ਪੈਂਦੀ ਹੈ।
ਠੀਕ ਹੈ ਰਵਿੰਦਰ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਪੰਜਾਬ ਦੇ ਲਈ 48 ਘੰਟੇ ਬੇਹੱਦ ਮੁਸ਼ਕਲ ਭਰੇ ਨੇ। ਮੀਂਹ ਦਾ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਤਮਾਮ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਪਰ ਵੱਡੀ ਗੱਲ ਇਹ ਹੈ ਕਿ ਕੁਦਰਤ ਕਹਿਰ ਬਰਪਾ ਰਹੀ ਹੈ, ਉਸ ਨੂੰ ਅਸੀਂ ਦੋਸ਼ ਨਹੀਂ ਦੇ ਸਕਦੇ, ਪਰ ਇਸ ਨੁਕਸਾਨ ਨੂੰ ਘੱਟ ਕੀਤਾ ਜਾ ਸਕਦਾ ਸੀ, ਪਰ ਉਸ ਦੇ ਲਈ ਪ੍ਰਬੰਧ ਨਹੀਂ ਕੀਤੇ ਗਏ, ਜਿਸ ਦੇ ਲਈ ਸਿੱਧਾ ਸਿੱਧਾ ਜ਼ਿੰਮੇਵਾਰ ਸਾਡੀ ਸਰਕਾਰ ਤੇ ਪ੍ਰਸ਼ਾਸਨ ਹੈ। ਤਿਆਰੀਆਂ ਪੂਰੀ ਨਹੀਂ, ਡਰੇਨਾਂ ਦੀ ਸਫਾਈ ਹਜੇ ਵੀ ਨਹੀਂ ਕੀਤੀ ਗਈ। ਜੇਕਰ ਮੀਂਹ ਆ ਜਾਂਦਾ ਹੈ, ਜੇਕਰ ਹੜ੍ਹ ਦੇ ਹਾਲਾਤ ਬਣ ਜਾਂਦੇ ਨੇ, ਤਾਂ ਲੋਕਾਂ ਨੂੰ ਕਿਵੇਂ ਸੁਵਿਧਾ ਦਿੱਤੀ ਜਾਏਗੀ, ਇਸ ਬਾਰੇ ਵੀ ਕੋਈ ਸੁਵਿਧਾ ਦਾ ਪ੍ਰਬੰਧ ਸਰਕਾਰ ਨੇ ਨਹੀਂ ਕੀਤਾ।